ਅੱਜ ਦਾ ਵਿਸ਼ਾ ਹੈ ਬਾਜਰੇ ਦਾ ਬੀਜ ਕਿੰਨਾ ਪਊ। ਪਾਤਰ ਹਨ ਲਾਲੀ ਨੰਬਰਦਾਰ, ਲਾਲੀ ਨੰਬਰਦਾਰ ਦਾ ਮੁੰਡਾ ਵਿੱਕੀ, ਲਾਲੀ ਨੰਬਰਦਾਰ ਦਾ ਸੀਰੀ ਜੱਗੂ, ਸੇਠ ਜੀਤੂ ਰਾਮ ਅਤੇ ਸੇਠ ਜੀਤੂ ਰਾਮ ਦੀ ਦੁਕਾਨ 'ਤੇ ਇੱਕ ਬੈਠਾ ਜੱਟ ਭਰਾ। ਲਾਲੀ ਨੰਬਰਦਾਰ ਆਪਣੇ ਸੀਰੀ ਜੱਗੂ ਨੂੰ, "ਓ ਜੱਗੂ, ਗੱਲ ਸੁਣ, ਉਰੇ ਆ। ਉਹ ਟਾਹਲੀ ਵਾਲੇ ਪੰਜ ਕਿੱਲੇ ਭਰਦੇ ਮੋਟਰ ਛੱਡ ਕੇ, ਅੱਜ ਛੇ ਵਜੇ ਆਉਣੀ ਆ ਲਾਈਟ, ਆਪਾਂ ਉਹਦੇ 'ਚ ਬਾਜਰਾ ਬੀਜਣਾ ਹੈ।" ਜੱਗੂ, "ਸਰਦਾਰ ਜੀ, ਉੱਥੇ ਬਾਜਰਾ ਬੀਜ ਕੇ ਆਪਾਂ ਕੀ ਕਰਨਾ? ਆਪਾਂ ਕਿੱਲਾ ਚਰੀ ਬੀਜ ਤਾਂ ਦਿੱਤੀ, ਚਾਰ ਪੰਜ ਪਸ਼ੂ ਆ, ਵਾਧੂ ਰਹਿਣਗੇ ਪੱਠੇ, ਉਹੀ ਝੋਨਾ ਹੋ ਜੂ ਆਪਣਾ।" ਨੰਬਰਦਾਰ, "ਉਹ ਭਕਾਈ ਨਹੀਂ ਕਰੀਦੀ ਹੁੰਦੀ ਐਵੇਂ, ਮੇਰੀ ਗੱਲ ਤੈਨੂੰ ਪਤਾ ਨਹੀਂ ਲੱਗਿਆ, ਸੁਣੀ ਨਹੀਂ ਤੂੰ? ਪੰਜ ਕਿੱਲਿਆਂ ਦਾ ਨੰਬਰ ਹੈ, ਭਰ ਦੇ ਪੂਰੀ, ਭਰ ਕੇ ਕਰਦੇ ਰੌਣੀ, ਆਪਾਂ ਉੱਥੇ ਬਾਜਰਾ ਬੀਜਣਾ, ਵਿੱਚੇ ਵਾਹਾਂਗੇ ਹਰੀ ਖਾਦ ਵਾਸਤੇ।" ਨੰਬਰਦਾਰ ਦਾ ਮੁੰਡਾ ਵਿੱਕੀ, "ਡੈਡੀ, ਮੈਂ ਬਾਜਰੇ ਦੀ ਹਰੀ ਖਾਦ ਤਾਂ ਪਹਿਲੀ ਵਾਰ ਸੁਣੀ ਹੈ ਤੁਹਾਡੇ ਕੋਲੋਂ। ਮੈਂ ਖੇਤੀਬਾੜੀ ਦੀਆਂ ਕਿਤਾਬਾਂ ਵਿੱਚੋਂ ਪੜ੍ਹਿਆ ਹੈ ਕਿ ਫਲੀਦਾਰ ਫਸਲਾਂ ਜਿਵੇਂ ਕੁਆਰਾ, ਮੂੰਗੀ, ਜੰਤਰ, ਛੋਲੇ, ਸਰ੍ਹੋਂ, ਇਹ ਫਸਲਾਂ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵਧਾਉਂਦੀਆਂ ਹਨ। ਇਹਨਾਂ ਦੀਆਂ ਜੜ੍ਹਾਂ ਵਿੱਚ ਗੰਢਾਂ ਹੁੰਦੀਆਂ ਹਨ, ਜੋ ਕਿ ਹਵਾ ਵਿੱਚੋਂ ਨਾਈਟ੍ਰੋਜਨ ਲੈ ਕੇ ਆਪਣੀਆਂ ਗੰ ਜੜ੍ਹਾਂ ਦੀਆਂ ਗੰਢਾਂ ਵਿੱਚ ਜਮ੍ਹਾਂ ਕਰ ਲੈਂਦੀਆਂ ਹਨ ਇਹ ਫਸਲਾਂ। ਬਾਜਰਾ ਪਤਾ ਕਿੰਨੀ ਐਗਜ਼ਾਸਟਿਕ ਕ੍ਰੌਪ ਹੈ, ਕਿੰਨੀ ਖੁਰਾਕ ਖਿੱਚਦਾ ਹੈ। ਨਾ, ਮੈਨੂੰ ਤਾਂ ਨਹੀਂ ਤੁਹਾਡੀ ਬਾਜਰੇ ਵਾਲੀ ਗੱਲ ਜਚੀ।" ਨੰਬਰਦਾਰ, "ਉਹ ਨਹੀਂ ਨਹੀਂ ਬੇਟਾ, ਤੈਨੂੰ ਨਹੀਂ ਪਤਾ। ਮੈਨੂੰ ਤੇਰੇ ਫੱਫੜ ਦਾ ਕੱਲ੍ਹ ਫੋਨ ਆਇਆ ਸੀ, ਉਹ ਕਹਿੰਦਾ ਮੈਂ ਇਸ ਵਾਰ ਦਸ ਕਿੱਲੇ ਬਾਜਰਾ ਬੀਜਾਂਗਾ।" ਵਿੱਕੀ, "ਤੁਹਾਡੀ ਮਰਜ਼ੀ ਹੈ ਡੈਡੀ, ਤੁਸੀਂ ਕਿਸੇ ਦੀ ਮੰਨਣੀ ਤਾਂ ਹੁੰਦੀ ਨਹੀਂ।" ਜੱਗੂ, "ਸਰਦਾਰ ਜੀ, ਭਰਤੇ ਪੰਜ ਕਿੱਲੇ, ਨੰਬਰ ਪੂਰਾ ਭਰਤਾ ਮੈਂ ਅੱਜ, ਭਰ ਕੇ ਰੌਣੀ ਕਰਤੀ, ਤੁਸੀਂ ਕੱਲ੍ਹ ਨੂੰ ਜਾ ਕੇ ਮੰਡੀ ਬੀਜ ਲੈ ਆਓ।" ਅਗਲਾ ਦਿਨ ਨੰਬਰਦਾਰ ਅਗਲੇ ਦਿਨ ਨੰਬਰਦਾਰ ਮੰਡੀ ਬੀਜ ਲੈਣ ਵਾਸਤੇ ਚਲਾ ਜਾਂਦਾ ਹੈ। ਜੀਤੂ ਰਾਮ ਸੇਠ, "ਆਓ ਜੀ ਨੰਬਰਦਾਰ ਸਾਹਿਬ ਜੀ, ਕੀ ਹਾਲ ਆ ਤੁਹਾਡਾ?" ਨੰਬਰਦਾਰ, "ਠੀਕ ਹੈ, ਠੀਕ ਹੈ ਸੇਠ ਸਾਹਿਬ।" ਜੀਤੂ ਸੇਠ, "ਨੰਬਰਦਾਰ ਸਾਹਿਬ, ਕਣਕ ਦਾ ਝਾੜ ਬਹੁਤ ਸੋਹਣਾ ਆਇਆ ਤੁਹਾਡਾ ਐਤਕੀਂ, ਬਹੁਤ ਸੋਹਣੀ ਕਣਕ ਹੋਈ ਹੈ ਤੁਹਾਡੇ।" ਨੰਬਰਦਾਰ, "ਹਾਂਜੀ ਹਾਂਜੀ ਸੇਠ ਜੀ, ਸੱਤਰ ਮਣ ਦਾ ਗੱਲਾ ਪੈ ਗਿਆ, ਪੈਂਹਠ ਕਿੱਲੇ ਸੀ ਆਪਣੀ ਕਣਕ, ਪੂਰਾ ਸੱਤਰ ਮਣ ਦਾ ਦੜਾ ਪੈ ਗਿਆ ਆਪਾਂ ਨੂੰ।" ਜੀਤੂ ਸੇਠ ਕੋਲ ਬੈਠੇ ਇੱਕ ਹੋਰ ਜੱਟ ਭਰਾ ਨੂੰ, "ਇਹ ਨੰਬਰਦਾਰ ਕੋਲੇ ਪੈਸੇ ਬਹੁਤ ਹੈ, ਕੋਠੇ ਭਰੇ ਪਏ ਆ ਪੈਸਿਆਂ ਨਾਲ। ਪਿੰਡ ਕੱਲੂ ਕੋਟੜੀ ਵਿੱਚ ਪਹਿਲਾ ਨੰਬਰ, ਪਹਿਲਾ ਥਾਂ ਨੰਬਰਦਾਰ ਦਾ, ਬਹੁਤ ਪੈਸਾ ਨੰਬਰਦਾਰ ਕੋਲੇ।"
ਨੰਬਰਦਾਰ ਮੁੱਛਾਂ ਨੂੰ ਹੋਰ ਵਟਾ ਚੜਾਉਣ ਲੱਗ ਜਾਂਦਾ ਹੈ। ਓ ਯਾਰ ਸੇਠ, ਐਵੇਂ ਚੋਰੀ ਨਾ ਕਰਾ ਦੀ ਇਹੋ ਜਿਹੀਆਂ ਗੱਲਾਂ ਕਰਕੇ। ਜੀਤੂ ਸੇਠ: ਨਾ ਚੋਰ ਨੇ ਮਰਨਾ ਤੁਹਾਡੇ ਕੋਲੋਂ। ਚੋਰ ਨੇ ਜਾਨ ਨਹੀਂ ਚਾਹੀਦੀ ਚੋਰ ਨੂੰ ਆਪਣੀ। ਮੈਨੂੰ ਪਤਾ ਬਾਰਾਂ ਬੋਰ ਦੀ ਫੈਰ ਵਿੱਚ ਦੀ ਲੰਘਾ ਦਿਓਗੇ ਉਹਦੇ ਢਿੱਡ ਵਿੱਚ ਦੀ ਤੁਸੀਂ। ਸਹੁੰ ਮਹਾਰਾਜ ਦੀ, ਜਦੋਂ ਮੈਂ ਪਿੰਡ ਜਾਂਦਾ ਤੁਹਾਡੇ, ਮੈਂ ਤਾਂ ਤੁਹਾਡੇ ਡਰਦਾ ਘਰੇ ਹੀ ਨਹੀਂ ਆਉਂਦਾ, ਮੈਂ ਤਾਂ ਤੁਹਾਡੇ ਬਾਰ ਮੂਹਰ ਦੀ ਲੰਘ ਜਾਂਦਾ, ਸਹੁੰ ਦੇਵੀ ਦੀ। ਨੰਬਰਦਾਰ: ਉਹ ਸੇਠ ਯਾਰ, ਤੂੰ ਤਾਂ ਹੋਰ ਹੀ ਗੱਲਾਂ 'ਚ ਪੈ ਗਿਆ। ਤੂੰ ਬੀਜ ਦੇ ਮੈਨੂੰ ਬਾਜਰੇ ਦਾ ਯਾਰ, ਪੰਜ ਕਿੱਲੇ ਬੀਜਣੇ ਆਪਾਂ, ਵਿੱਚ ਵਾਹੁਣੇ ਆ। ਜੀਤੂ: ਬੋਲ ਕਿੰਨਾ ਦੇਣਾ? ਨੰਬਰਦਾਰ ਕੋਲ ਬੈਠੇ ਹੋਰ ਜੱਟ ਨੂੰ, ਕਿੱਲੇ ਦਾ ਕਿੰਨਾ ਪਾਈਏ ਬਾਈ ਬਾਜਰਾ? ਜੱਟ: ਸੱਤ ਅੱਠ ਕਿੱਲੋ ਤਾਂ ਬਾਈ ਜੀ ਪਾ ਹੀ ਦੇਵੋ, ਕਨਾਲ ਦਾ ਕਿੱਲੋ ਪੈਂਦਾ। ਅੱਜ ਕੱਲ੍ਹ ਵਾਹਣ ਸਾਰਾ ਬੀਜ ਵੀ ਨਹੀਂ ਨਾ ਕੱਢਦੇ, ਬੋਰਾਂ ਦੇ ਪਾਣੀ ਪੂਣੀ ਲੱਗਦੇ ਆ। ਨੰਬਰਦਾਰ: ਕਨਾਲ ਦਾ ਕਿੱਲੋ? ਨਹੀਂ ਯਾਰ, ਕਿੱਲੋ ਤਾਂ ਇੱਕ ਕਿੱਲੇ ਦਾ ਪਵੇਗਾ। ਸੇਠ ਸਾਹਿਬ, ਤੁਸੀਂ ਦੱਸੋ ਕਿੰਨਾ ਪਊ? ਜੀਤੂ ਰਾਮ: ਘੱਟੋ ਘੱਟ ਛੇ ਸੱਤ ਕਿੱਲੋ ਤਾਂ ਪਾਓ ਨੰਬਰਦਾਰ ਜੀ, ਇੰਨਾ ਤਾਂ ਪਊਗਾ। ਨੰਬਰਦਾਰ: ਖੜ੍ਹ ਜਾ ਖੜ੍ਹ ਜਾ, ਮੈਂ ਕਿਸੇ ਯਾਰ ਮਿੱਤਰ ਨੂੰ ਫੋਨ ਕਰਕੇ ਪੁੱਛਦਾ ਹਾਂ। ਹੈਲੋ ਬਾਈ ਜੀ, ਸੋਹਣ ਸਿੰਘ ਬੋਲਦੇ ਹੋ? ਹਾਂਜੀ ਹਾਂਜੀ। ਬਾਈ ਜੀ, ਕਿੱਲੇ ਦਾ ਬਾਜਰੇ ਦਾ ਬੀਜ ਕਿੰਨਾ ਪਾਈਏ? ਵਿੱਚ ਵਾਹੁਣਾ ਆਪਾਂ ਝੋਨੇ ਤੋਂ ਪਹਿਲਾਂ। ਜਵਾਬ: ਘੱਟੋ ਘੱਟ ਛੇ ਸੱਤ ਕਿੱਲੋ ਤਾਂ ਪਾ ਹੀ ਦਿਓ ਬਾਈ ਜੀ, ਮਾੜਾ ਮੋਟਾ ਸੰਘਣਾ ਹੋਊ ਤਾਂ ਫੇਰ ਹਰੀ ਖਾਦ ਬਣੂ। ਨੰਬਰਦਾਰ: ਅੱਛਾ ਯਾਰ, ਮੈਂ ਤਾਂ ਸੋਚਿਆ ਸੀ ਇੱਕ ਕਿੱਲੋ ਹੀ ਪਊਗਾ ਕਿੱਲੇ ਦਾ। ਕੋਲ ਬੈਠਾ ਜੱਟ ਸੇਠ ਸਾਹਿਬ ਨੂੰ, ਸੇਠ ਸਾਹਿਬ, ਉਂਝ ਤਾਂ ਯਾਰ ਤੁਸੀਂ ਦਿਲ ਵਿੱਚ ਆਪਣੇ ਹੱਸਦੇ ਹੋਵੋਗੇ ਇਹ ਗੱਲਾਂ ਨੂੰ ਸੁਣ ਕੇ ਕਿ ਜੱਟਾਂ ਦੀ ਸਾਰੀ ਉਮਰ ਲੰਘ ਜਾਂਦੀ ਹੈ ਖੇਤੀ ਵਿੱਚ, ਇਹਨਾਂ ਦੇ ਬਜ਼ੁਰਗ ਵੀ ਖੇਤੀ ਕਰਦੇ ਹੁੰਦੇ ਆ ਪਹਿਲਾਂ ਸੌ ਸੌ ਡੇਢ ਡੇਢ ਸਾਲ ਤੋਂ। ਜੇਕਰ ਇੱਕ ਕਨਾਲ ਪੱਠੇ ਬੀਜਣੇ ਹੋਣ ਤਾਂ ਆ ਕੇ ਇਹ ਤੁਹਾਨੂੰ ਪੁੱਛਦੇ ਆ ਕਿ ਕਨਾਲ ਦਾ ਕਿੰਨਾ ਬੀਜ ਪਾਈਏ। ਜੀਤੂ ਸੇਠ: ਨਹੀਂ ਜੀ, ਜੱਟਾਂ ਦਾ ਧਿਆਨ ਹੋਰ ਕੰਮਾਂ ਵੱਲ ਵੱਧ ਹੁੰਦਾ, ਇਸ ਵਾਸਤੇ ਇਹ ਬੀਜ ਕਿੰਨਾ ਪਵੇਗਾ ਇਸ ਗੱਲ ਦਾ ਆਪਣੇ ਦਿਮਾਗ ਉੱਤੇ ਲੋਡ ਹੀ ਨਹੀਂ ਪਾਉਂਦੇ। ਨੰਬਰਦਾਰ ਸ਼ਰਮਿੰਦਾ ਜਿਹਾ ਹੋ ਕੇ, ਚੱਲ ਸੇਠ ਯਾਰ ਦੇ ਦੇ ਤੂੰ ਛੇ ਸੱਤ ਕਿੱਲੋ, ਛੇ ਕਿੱਲੋ ਦੇ ਦੇ ਚੱਲ। ਹੂੰ ਛੇ ਕਿੱਲੋ ਬੀਜ ਤੂੰ ਕਿੱਲੇ ਦੇ ਹਿਸਾਬ ਨਾਲ ਪੰਜ ਕਿੱਲੇ ਬੀਜਣੇ, ਪਰ ਤੀਹ ਕਿੱਲੋ ਬੀਜ ਦੇ ਦੇ, ਵਧੀਆ ਕੁਆਲਿਟੀ ਦਾ ਦਈਂ। ਜੀਤੂ: ਫਿਕਰ ਨਾ ਕਰੋ ਨੰਬਰਦਾਰ ਸਾਹਿਬ ਜੀ, ਅੱਗੇ ਤੁਹਾਨੂੰ ਕਿਤੇ ਮਾੜਾ ਦਿੱਤਾ ਬੀਜ ਹੈਂ?
ਜੀਤੂ ਸੇਠ ਤੀਹ ਕਿਲੋ ਬੀਜ ਗੱਟੇ ਵਿੱਚ ਪੈਕ ਕਰਕੇ ਨੰਬਰ ਦੀ ਨੰਬਰਦਾਰ ਸਾਹਿਬ ਦੀ ਕਾਰ ਵਿੱਚ ਆਪਣੇ ਨੌਕਰ ਤੋਂ ਰਖਵਾ ਦਿੰਦਾ ਹੈ। ਦੋਸਤੋ, ਇਹ ਇੱਕ ਹੱਡ ਬੀਤੀ, ਅੱਖਾਂ ਨਾਲ ਦੇਖੀ ਹੋਈ ਤੇ ਕੰਨਾਂ ਨਾਲ ਸੁਣੀ ਹੋਈ ਕਹਾਣੀ ਹੈ। ਤੁਸੀਂ ਵੀ ਅਕਸਰ ਦੇਖਿਆ ਹੋਊਗਾ ਕਿ ਜ਼ਿਮੀਂਦਾਰ ਜਦੋਂ ਬੀਜ ਲੈਣ ਜਾਂਦਾ ਤਾਂ ਉਹ ਸੇਠ ਨੂੰ ਪੁੱਛਦਾ ਹੈ ਕਿ ਕਨਾਲ ਦਾ ਕਿੰਨਾ ਪਾਈਏ, ਫਸਲ ਬੇਸ਼ੱਕ ਕੋਈ ਵੀ ਹੋਵੇ। ਉਸ ਦਾ ਆਪਣਾ ਇੰਨਾ ਤਜਰਬਾ ਹੁੰਦਾ ਹੈ, ਬੁੱਢਾ ਹੋ ਜਾਂਦਾ ਖੇਤੀ ਕਰਦਾ ਕਰਦਾ, ਪਰ ਫਿਰ ਵੀ ਉਹ ਬੀਜ ਜਾ ਕੇ ਮਹਾਜਨ ਨੂੰ ਪੁੱਛਦਾ ਹੈ ਕਿ ਕਿੰਨਾ ਪਾਈਏ। ਇਸ ਵੀਡੀਓ ਨੂੰ ਜੇਕਰ ਤੁਹਾਡੇ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਸ਼ੇਅਰ, ਲਾਈਕ, subscribe ਅਤੇ ਚੰਗਾ ਮਾੜਾ ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।